ਕੋਈ ਪਾਣੀ ਦੀ ਬੋਤਲ ਵਗੈਰਾ ਕੁਝ ਵੀ ਰੱਖਣੀ ਆ, ਤੁਸੀਂ ਇਹਦੇ ਵਿੱਚ ਰੱਖ ਸਕਦੇ ਹੋ। ਕੁਲਫੀ ਬੈੱਡ ਆ ਜੀ, ਇਹ ਮੁੰਨੀ ਦੇ ਵਿੱਚ ਟਾਈਟ ਹੋ ਜਾਂਦਾ, ਨਾ ਤੁਹਾਡਾ ਬੈੱਡ ਪਲੇ ਮਾਰੇ। ਸਰੋਂ ਤੱਕ ਦੀ ਵੀ ਅਸੀਂ ਪ੍ਰੋਪਰ ਗਾਰੰਟੀ ਕਰਕੇ ਦਿੰਨੇ ਆ। ਇਹਦੇ ਨਾਲ ਟਰਾਲੀ ਆਪਣੀ ਝੋਲ ਨਹੀਂ ਮਾਰਦੀ, ਹੁਲਾਰਾ ਨਹੀਂ ਦਿੰਦੀ ਕਿ ਬਿਲਕੁਲ ਵੀ ਠੱਪਾ ਨਹੀਂ ਦਿੰਦੀ, tractor ਨੂੰ ਤੰਗ ਨਹੀਂ ਕਰਦੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ 12 ਬਾਏ 6.25 ਦੀ ਸਿੰਗਲ ਟਾਇਰ ਦੇ ਵਿੱਚ ਟਰਾਲੀ। ਬਹੁਤ ਹੀ ਪਿਆਰਾ ਜਿਹਾ ਕਲਰ ਲੈ ਕੇ ਆਏ ਆ, ਨਵਾਂ ਜਿਹਾ ਕਲਰ ਅੱਜ, ਠੀਕ ਹੈ ਜੀ। ਇਹ ਰਾਜਸਥਾਨ ਦੇ ਪਦਮਪੁਰ ਏਰੀਆ ਵਿੱਚ ਟਰਾਲੀ ਜਾਣੀ ਹੈ। ਸਿੰਗਲ ਸਾਈਡ ਡਰਾਲਾ ਜੀ, ਆਟੋਮੈਟਿਕ ਲੌਕ ਲੱਗਿਆ ਹੋਇਆ। ਲੌਕ ਵੀ ਆਪਾਂ ਆਪਣਾ ਖੁਦ ਦਾ ਤਿਆਰ ਕਰਦੇ ਹਾਂ। ਬਹੁਤ ਹੀ ਹੈਵੀ ਡਿਊਟੀ ਹੈ ਇਹਦੀ, ਕੋਈ ਵੀ ਦਿੱਕਤ ਨਹੀਂ ਆਉਂਦੀ, ਕੋਈ ਖੁੱਲ ਜੇ ਜਾਂ ਕੋਈ ਵੱਜ ਕੇ ਕੁਝ ਵੀ ਹੋ ਜੇ, ਕੋਈ ਦਿੱਕਤ ਨਹੀਂ ਇਹਦੀ। 2.25 ਫੁੱਟ ਬਾਡੀ ਰੱਖਦੇ ਆਪਾਂ ਜੀ, 2.5 ਫੁੱਟ ਇਹਦਾ ਬੈੱਡ ਆ ਜੀ। ਜਿਹੜਾ ਬੈਕ ਸਾਈਡ ਆ ਡਾਲਾ, ਉਹ ਵੀ ਇਹਦਾ ਟੱਕ ਪੱਤੀ ਦੇ ਵਿੱਚ ਦਿੱਤਾ ਹੋਇਆ ਜੀ। ਜਿੱਥੇ ਵੀ ਤੁਸੀਂ ਚਾਹੋ ਇਹਨੂੰ ਰੋਕ ਸਕਦੇ ਹੋ। 8 ਗੇਜ ਫਰਸ਼ ਲੱਗੂਗੀ ਜੀ, 10 ਗੇਜ ਸਾਈਡ ਲੱਗੀ ਹੋਈ ਹੈ, ਵਿਦਆਊਟ ਜੋੜ ਦੇ ਵਿੱਚ ਆ, ਕੋਈ ਵੀ ਜੋੜ ਨਹੀਂ ਇਹਦੇ ਵਿੱਚ। ਸਰੋਂ ਤੱਕ ਦੀ ਵੀ ਅਸੀਂ ਪ੍ਰੋਪਰ ਗਾਰੰਟੀ ਕਰਕੇ ਦਿੰਨੇ ਆ। ਤੁਸੀਂ ਚਾਰ ਚੁਫੇਰੇ ਕਿਤੇ ਵੀ ਦੇਖ ਸਕਦੇ ਹੋ, ਪ੍ਰੋਪਰ ਫਿਟਿੰਗ ਹੋਈ ਹੋਈ ਹੈ। ਇਹਦੇ ਵਿੱਚ ਸਰੋਂ ਵੀ ਕਿਸੇ ਪਾਸਿਓਂ ਨਹੀਂ ਨਿਕਲਦੀ। ਬਾਕੀ ਜੋ ਟੂਲ ਬਣੇ ਹੋਏ ਆ, ਫੁੱਲ ਟੇਪਰ ਦਿੱਤੇ ਗਏ ਆ, ਜਿਹਦੇ ਨਾਲ ਥੋੜੀ ਜਿਹੀ ਟਰਾਲੀ ਚੱਕਣ ਤੇ ਸਾਰੇ ਦਾਣੇ ਨਿਕਲ ਜਾਂਦੇ ਆ। ਫੁੱਲ ਹੈਵੀ ਡਿਊਟੀ ਹੁੱਕ ਦਿੱਤੀ ਗਈ ਹੈ ਜੀ। 2.5 ਫੁੱਟ ਬੈੱਡ ਆ ਗਿਆ ਜੀ। ਬੈੱਡ ਦੇ ਫੈਂਸੀ ਵਧੀਆ ਲੋਗੋ ਦਿੱਤੇ ਗਏ ਆ ਜੀ। ਬੈੱਡ ਨੂੰ ਲਾਉਣਾ ਬਹੁਤ ਹੀ ਆਸਾਨੀ ਨਾਲ ਲਹਿ ਜਾਂਦਾ ਜੀ। ਸਿਰਫ ਕੈਚਰ ਖੋਲ੍ਹਣੇ ਆਪਾਂ ਸਾਰੇ, ਕੈਚਰ ਖੋਲ੍ਹੋ, ਬੈੱਡ ਨੂੰ ਉੱਪਰ ਚੱਕ ਦਿਓ। ਕੁਲਫੀ ਬੈੱਡ ਆ ਜੀ, ਇਹ ਮੁੰਨੀ ਦੇ ਵਿੱਚ ਟਾਈਟ ਹੋ ਜਾਂਦਾ, ਨਾ ਤੁਹਾਡਾ ਬੈੱਡ ਪਲੇ ਮਾਰੇ, ਨਾ ਕੋਈ ਦਿੱਕਤ ਆਵੇ। ਲਾਉਣਾ ਵੀ ਸੌਖਾ ਤੇ ਲਾਉਣਾ ਵੀ ਸੌਖਾ ਜੀ। ਬਾਕੀ ਟਾਇਰ ਖੋਲ੍ਹਣ ਵਾਸਤੇ ਟਾਪੇ ਦਿੱਤੇ ਗਏ ਆ ਜੀ। ਹੈਵੀ ਡਿਊਟੀ ਪੂਰਾ ਕੰਮ ਆ ਜੀ, ਵਧੀਆ ਚਿਟਕਣੀਆਂ ਲੱਗੀਆਂ ਹੋਈਆਂ, ਨਵੇਂ ਬ੍ਰੈਂਡ ਨਿਊ ਟਾਇਰ ਪਾਏ ਹੋਏ ਆ ਜੀ। ਗਲਣ ਤੋਂ ਇਹਦੇ ਬੰਦ ਕੀਤੇ ਗਏ ਆ ਬਕਸੇ, ਵੀ ਰੇਤਾ ਮਿੱਟੀ ਪੈ ਕੇ ਬਕਸਾ ਗਲੇ ਨਾ ਜੀ, ਪ੍ਰੋਪਰ ਫਿਟਿੰਗ 'ਚ ਬੰਦ ਕੀਤੇ ਗਏ ਆ ਜੀ। ਫੁੱਲ ਹੈਵੀ ਡਿਊਟੀ ਹੱਬ ਲੱਗੀ ਆ ਜੀ, ਟਾਟਾ ਸਟੀਲ ਦੀ ਹੱਬ, ਟਾਟਾ ਸਟੀਲ ਦਾ ਹਿੱਸਾ ਪਾ ਕੇ ਦਿੰਦੇ ਆਪਾਂ। ਬੈਠਣ ਵਾਸਤੇ ਜੀ ਮੰਜਾ ਦਿੱਤਾ ਗਿਆ। ਕੋਈ ਪਾਣੀ ਦੀ ਬੋਤਲ ਵਗੈਰਾ ਕੁਝ ਵੀ ਰੱਖਣੀ ਆ, ਤੁਸੀਂ ਇਹਦੇ ਵਿੱਚ ਰੱਖ ਸਕਦੇ ਹੋ। ਫੁੱਲ ਹੈਵੀ ਡਿਊਟੀ ਮੰਜਾ ਜੀ, ਜੇ ਤੁਸੀਂ ਇਹਨੂੰ ਲਾ ਕੇ ਰੱਖਣਾ, ਲਾ ਕੇ ਵੀ ਰੱਖ ਸਕਦੇ ਹੋ। ਜੇ ਤੁਸੀਂ ਇਹਨੂੰ ਘਰੇ ਰੱਖਣਾ ਤਾਂ ਇਹਨੂੰ ਲਾ ਕੇ ਚਾਰ ਨਟ ਖੋਲ੍ਹੋ ਤੇ ਇਹਨੂੰ ਘਰੇ ਲਾ ਕੇ ਰੱਖ ਦਿਓ, ਇਹਦੀ ਕੋਈ ਦਿੱਕਤ ਨਹੀਂ ਜੀ। ਅੱਗੇ ਮੇਨਟੇਨੈਂਸ ਵਾਸਤੇ ਇਹਨੂੰ 10 ਇੰਚੀ ਅੱਗੇ ਵਧਾਇਆ ਜਾਂਦਾ ਜੀ, ਜਿਹਦੇ ਕਰਕੇ ਆਪਾਂ ਇਹਦਾ ਗਾਟਾ 4 ਫੁੱਟ ਰੱਖਦੇ ਹਾਂ, ਜਿਹਦੇ ਨਾਲ ਟਰਾਲੀ ਆਪਣੀ ਝੋਲ ਨਹੀਂ ਮਾਰਦੀ, ਹੁਲਾਰਾ ਨਹੀਂ ਦਿੰਦੀ ਕਿ ਬਿਲਕੁਲ ਵੀ ਠੱਪਾ ਨਹੀਂ ਦਿੰਦੀ, tractor ਨੂੰ ਤੰਗ ਨਹੀਂ ਕਰਦੀ। ਦੋਨੋਂ ਸਾਈਡ ਤੇ ਹੈਵੀ ਡਿਊਟੀ ਹੁੱਕਾਂ ਲੱਗੀਆਂ ਹੋਈਆਂ ਜੀ। ਕਦੋਂ ਵੀ ਟਰਾਲੀ ਤੁਹਾਡੀ ਖੁੱਭ ਜਾਂਦੀ ਆ, ਟੋਚਨ ਪਾ ਕੇ ਇਹਨੂੰ ਕੱਢ ਸਕਦੇ ਹੋ। ਟੂਲ ਦੇ ਆਟੋਮੈਟਿਕ ਲੌਕ ਲੱਗਿਆ ਹੋਇਆ, ਟਰਾਲੀ ਜੋ ਥੱਲੇ ਆਊਗੀ ਆਟੋਮੈਟਿਕ ਆਪੇ ਲੌਕ ਹੋ ਜੂ, ਕੋਈ ਟਰਾਲੀ ਆਵਾਜ਼ ਨਹੀਂ ਕਰਦੀ, ਕੋਈ ਠੱਪਾ ਨਹੀਂ ਦਿੰਦੀ। ਮੱਛੀ ਗਾਟੇ ਦੇ ਵਿੱਚ ਜੀ ਤੁਹਾਡਾ ਗਾਟਾ ਬਣਿਆ ਹੋਇਆ, ਪੰਪ ਵਾਲੀ ਪਾਈਪ ਲੌਕ ਦੇ ਵਿੱਚ ਆ ਗਈ ਆ। ਕਿਸੇ ਵੀ ਟਾਈਮ ਟਰਾਲੀ ਕਿਤੇ ਵੀ ਖੜੀ ਆ, ਤੁਸੀਂ ਇਹਨੂੰ ਲੌਕ ਕਰ ਸਕਦੇ ਹੋ, ਤੁਹਾਡੇ ਤੇਲ ਦੀ ਬਿਲਕੁਲ ਚੇਂਜ ਨਹੀਂ ਹੋਊ। ਡਹੀ ਐਡਜਸਟੇਬਲ ਆ ਗਈ ਹੈ ਜੀ। ਡਹੀ ਦੇ ਵਿੱਚ ਰੇਤਾ ਮਿੱਟੀ ਪੈਂਦਾ, ਕੁਛ ਵੀ ਇਹ ਭਰਦੀ ਹੈ ਡਹੀ, ਤੂੜੀ ਪੈ ਗਈ ਤਾਂ ਤੁਸੀਂ ਨੀਚੇ ਇੱਕ ਨਟ ਖੋਲ੍ਹੋ, ਨਟ ਖੋਲ੍ਹ ਕੇ ਲੱਪਾ ਬਾਹਰ ਕੱਢ ਕੇ ਇਹਨੂੰ ਸਾਫ਼ ਕਰ ਸਕਦੇ ਹੋ। ਬਾਕੀ ਟੂਲ ਦੇ ਵੀ ਆਟੋਮੈਟਿਕ ਲੌਕ ਆ ਗਿਆ ਜੀ, ਵਧੀਆ ਫੁੱਲ ਹੈਵੀ ਡਿਊਟੀ ਲੌਕ ਲੱਗਿਆ ਹੋਇਆ। ਚਾਬੀ ਵੀ ਲੱਗੂਗੀ ਤੇ ਇਹਦੇ ਪਿੰਨ ਵੀ ਪਾ ਕੇ ਤਾਲਾ ਵੀ ਲਾ ਸਕਦੇ ਹੋ, ਦੋਨੋਂ ਚੀਜ਼ਾਂ ਕੰਮ ਲੈ ਸਕਦੇ ਹੋ। ਫੁੱਲ ਬਹੁਤ ਵਧੀਆ ਲੌਕ ਆ ਜੀ।
ਰੱਸਾ ਪਾਉਣ ਵਾਸਤੇ ਜੀ ਗਜਲ ਪਿੰਨ ਦਿੱਤੀ ਗਈ ਹੈ, ਤਿੰਨੋਂ ਸਾਈਡਾਂ ਤੇ ਜੀ ਗਜਲ ਪਿੰਨ ਦਿੱਤੀ ਗਈ ਹੈ। ਫੈਂਸੀ ਪੌੜੀ ਆ ਗਈ ਹੈ ਜੀ, ਪੌੜੀ ਅਲੱਗ-ਅਲੱਗ ਦਿੱਤੀ ਗਈ ਹੈ। ਪਹਿਲਾਂ ਜੁਆਇੰਟ ਹੁੰਦੀ ਸੀ, ਪੌੜੀ ਲਾਹੁਣੀ ਬਹੁਤ ਔਖੀ ਸੀਗੀ, ਹੁਣ ਵਿੱਢ ਦੇ ਨਾਲ ਹੀ ਦਿੱਤੀ ਆਪਾਂ, ਵਿੱਢ ਵੀ ਲਾਹੁਣਾ ਸੌਖਾ ਤੇ ਪੌੜੀ ਵੀ ਲਾਹੁਣੀ ਹੈ ਜੀ। ਇਹ ਡਾਲੇ ਦਾ ਲੌਕ ਆ ਗਿਆ ਜੀ, ਫੁੱਲ ਹੈਵੀ ਡਿਊਟੀ ਲੌਕ ਆ ਜੀ, ਲਾਈਫ ਟਾਈਮ ਤੱਕ ਇਹ ਖਰਾਬ ਨਹੀਂ ਹੋਊਗਾ। ਬਾਕੀ ਤੁਹਾਨੂੰ ਲੌਕ ਕਰਕੇ ਵੀ ਦਿਖਾਉਣੇ ਆ। ਤੁਸੀਂ ਸਿਰਫ ਇਹਨੂੰ ਟੱਚ ਕਰਾਉਣਾ ਜੀ, ਆਟੋਮੈਟਿਕ ਲੌਕ ਹੋ ਜਾਣਾ ਇਹਨੇ। ਜਿੱਥੇ ਮਰਜ਼ੀ ਲੈ ਜਾਓ ਟਰਾਲੀ, ਇਸ ਚੀਜ਼ ਦੀ ਗਾਰੰਟੀ ਹੈ ਸਾਡੀ ਵੀ ਤੁਹਾਡਾ ਲੌਕ ਨਹੀਂ ਨਿਕਲੂਗਾ। ਬਾਕੀ ਇਹ ਲੌਕ ਹੋ ਗਿਆ, ਟਰਾਲੀ ਤੇ ਬਿਲਕੁਲ ਵੀ ਭਾਰ ਨਹੀਂ ਰਹਿੰਦਾ ਡਾਲੇ ਦਾ, ਕਬਜ਼ਿਆਂ ਦੇ ਉੱਪਰ ਕੋਈ ਭਾਰ ਨਹੀਂ ਆਉਂਦਾ। ਡਾਲਾ ਸਾਈਡ ਵਾਸਤੇ ਫੁੱਲ ਹੈਵੀ ਡਿਊਟੀ ਕਬਜ਼ੇ ਦਿੱਤੇ ਗਏ ਆ, ਸਟੇਨਲੈਸ ਸਟੀਲ ਦੇ ਕਬਜ਼ੇ ਆ, ਫੁੱਲ ਹੈਵੀ ਡਿਊਟੀ ਰਾਡ ਪਾਈ ਹੋਈ ਹੈ, ਜਿੰਨਾ ਮਰਜ਼ੀ ਵਜ਼ਨ ਆ ਜਾਏ ਤੁਹਾਡੇ ਕਬਜ਼ਿਆਂ ਦੇ ਵਿੱਚ ਪਲੇ ਨਹੀਂ ਪਊ। ਜੋ ਸੈਂਟਰ ਪਿੰਨ ਪਾਈ ਹੋਈ ਹੈ, ਮੇਨ 2 ਇੰਚੀ ਸੈਂਟਰ ਪਿੰਨ ਪਾਉਣੇ ਆ, ਸਟੇਨਲੈਸ ਸਟੀਲ ਦੀ ਪਾਉਣੇ ਆ, ਜਿਹਦੇ ਨਾਲ ਬਿਲਕੁਲ ਵੀ ਪਲੇ ਨਹੀਂ ਪੈਂਦੀ ਟਰਾਲੀ ਦੇ ਵਿੱਚ, ਆਵਾਜ਼ ਨਹੀਂ ਆਉਂਦੀ ਜੀ।
Purchase your tracks today.